ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਤੇ ਆਪਾਂ ਬਾਈ ਸਾਰਿਆਂ ਨੂੰ ਦੱਸਿਆ ਹੋਇਆ ਕਿ ਮਿਲਕ ਬਦਾਮ ਦਾ ਕੰਮ ਆ ਜਿਹੜਾ ਸ਼ੁਰੂ ਕੀਤਾ ਹੋਇਆ ਹਨਾ। ਤੇ ਕਈ ਬੰਦਿਆਂ ਦੀ ਸੋਚ ਹੁੰਦੀ ਆ ਵੀ ਆਪਾਂ ਮਸ਼ੀਨਾਂ ਲਾ ਲਓ, ਪਹਿਲਾਂ ਪੈਸੇ ਵੱਧ ਲਾ ਦਿਓ ਹਨਾ, ਤੇ ਪ੍ਰੋਡਕਟ ਦੀ ਜਿਹੜੀ ਕੁਆਲਿਟੀ ਆਪਾਂ ਲੋ ਕਰ ਦਿੰਦੇ ਆ। ਤੁਸੀਂ ਮਸ਼ੀਨਾਂ ਨਾ ਲਾਓ ਬਾਈ, ਆਪਦੇ ਹੱਥੀਂ ਕੰਮ ਆ ਜਿਹੜਾ ਸ਼ੁਰੂ ਕਰੋ। ਸ਼ੁਰੂ ਕਰਕੇ ਤੁਸੀਂ ਆਪਦੇ ਪ੍ਰੋਡਕਟ ਤੇ ਆ ਜਿਹੜੇ ਪੈਸੇ ਵੱਧ ਲਾਓ ਤੇ ਮਸ਼ੀਨਾਂ ਤੇ ਜਿਨ੍ਹਾਂ ਨਾਲ ਆਪਾਂ ਸਿਸਟਮ ਬਣਾਉਣਾ, ਪੈਕਿੰਗ ਕਰਨੀ ਆ, ਉਹਨਾਂ ਤੇ ਤੁਸੀਂ ਪੈਸੇ ਨਾ ਲਾਓ। ਅਸੀਂ ਪਿਛਲੇ ਸਾਲ ਕਈ ਸਾਲਾਂ ਤੋਂ ਕਰ ਰਹੇ ਹਾਂ, ਪਰ ਐਤਕੀਂ ਅਸੀਂ ਸੋਚਿਆ ਵੀ ਇਹਨੂੰ ਥੋੜ੍ਹਾ ਜਿਹਾ ਵੱਡੀ ਪੱਧਰ ਤੇ ਕੀਤਾ ਜਾਵੇ। ਵੱਡੀ ਪੱਧਰ ਤੇ ਕਰਨ ਦਾ ਮਤਲਬ ਇਹ ਆ ਵੀ ਅਸੀਂ ਜਿਹੜੀਆਂ ਟਰੋਲੀਆਂ ਵਗੈਰਾ ਜਿਹੜੀਆਂ ਆਸੇ-ਪਾਸੇ ਸ਼ਹਿਰਾਂ ਦੇ ਵਿੱਚ ਆ, ਉੱਥੇ ਲਾਈਆਂ ਜਾਣ। ਅਸੀਂ ਇਹ ਕੰਮ ਸ਼ੁਰੂ ਕੀਤਾ ਸੀਗਾ, ਬੋਤਲ ਦੀ ਪੈਕਿੰਗ ਆ ਜਿਹੜੀ, ਮਤਲਬ ਇਹਦੇ ਤੇ ਆਪਦਾ ਲੋਗੋ ਵਗੈਰਾ ਸ਼ੁਰੂ ਕੀਤਾ ਸੀ ਵੀ ਸਾਡੀ ਪਹਿਚਾਣ ਹੋਣੀ ਜ਼ਰੂਰੀ ਆ। ਬਿਨਾਂ ਪਹਿਚਾਣ ਤੋਂ ਜੇ ਤੁਸੀਂ ਵੇਚਦੇ ਹੋ ਤਾਂ ਤੁਹਾਡਾ ਮਤਲਬ ਨਾਂ ਨਹੀਂ ਬਣਦਾ। ਹੁਣ ਇਹ ਜਿੱਥੇ ਵੀ ਬੋਤਲ ਪਈ ਹੋਊਗੀ ਤਾਂ ਅਗਲੇ ਨੂੰ ਪਤਾ ਹੋਊਗਾ ਵੀ ਇਹ ਉਹਨਾਂ ਦਾ ਮਿਲਕ ਬਦਾਮ ਆ, ਚਾਹੇ ਖਾਲੀ ਸਿੱਟੀ ਪਈ ਹੋਵੇ, ਚਾਹੇ ਇਹ ਕਿਤੇ ਵੀ ਪਈ ਆ, ਕਿਸੇ ਗਲੀ 'ਚ ਕਿਤੇ ਵੀ ਜੋ ਵੀ ਖਾਲੀ ਸਿੱਟੀ ਆ ਹਨਾ, ਤਾਂ ਤੁਹਾਨੂੰ ਪਤਾ ਲੱਗੂਗਾ। ਦੂਜੀ ਗੱਲ ਇਹ ਹੈ ਵੀ ਤੁਹਾਡੀ ਨਾਲ ਨਾਲ ਬਾਈ ਸਫਾਈ ਹੋਣੀ ਬਹੁਤ ਜ਼ਰੂਰੀ ਆ। ਤੁਹਾਡੀ ਪੈਕਿੰਗ ਜਿਹੜੀ, ਪ੍ਰੋਡਕਟ ਚੰਗੇ ਹੋਣੇ ਚਾਹੀਦੇ ਆ, ਨਾਲ ਨਾਲ ਤੁਹਾਡੇ ਸਫਾਈ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਜਦੋਂ ਤੁਹਾਡੇ ਪ੍ਰੋਡਕਟਾਂ ਦੀ ਸਫਾਈ ਹੋਊਗੀ ਤੇ ਉਹਦੇ ਨਾਲ ਤੁਹਾਡਾ ਪ੍ਰੋਡਕਟ ਵੀ ਵਧੀਆ ਹੋਊਗਾ। ਤੁਹਾਡੀ ਪੈਕਿੰਗ ਕਰਨ ਵਾਲੇ ਜਿਹੜੇ ਗਲਵਜ਼ ਨੇ ਹੱਥਾਂ ਤੇ, ਵਧੀਆ ਕੰਪਨੀ ਦੇ ਹੋਣੇ ਚਾਹੀਦੇ, ਕਿਉਂਕਿ ਜੇ ਤੁਸੀਂ ਸਸਤੇ ਵਰਤੋਂਗੇ ਤਾਂ ਤੁਹਾਨੂੰ ਉਹਦਾ ਨੁਕਸਾਨ ਹੋਊਗਾ, ਕਿਉਂਕਿ ਆਪਣੇ ਹੱਥਾਂ ਦੇ ਵਿੱਚ ਬਹੁਤ ਕੁਝ ਲੱਗਿਆ ਹੁੰਦਾ ਹਨਾ, ਤੇ ਉਹਦੇ ਵਿੱਚ ਇਹ ਕੈਮੀਕਲ ਇਹਨਾਂ ਦਾ ਜਿਹੜਾ ਇਹੋ ਜਿਹਾ ਲੱਗਿਆ ਹੁੰਦਾ, ਸਸਤਿਆਂ ਦੇ ਵਿੱਚ ਉਹ ਖਰਾਬ ਕਰਦਾ। ਤੇ ਸੋ ਅਸੀਂ ਪੈਕਿੰਗ ਹੁਣ ਕਰ ਰਹੇ ਹਾਂ ਮਿਲਕ ਬਦਾਮ ਦੀ, ਨਾਲ ਜਿਹੜਾ ਡਰਾਈ ਫਰੂਟ ਆ ਸਾਡਾ ਮਤਲਬ ਵਧੀਆ ਚੰਗੀ ਕੁਆਲਿਟੀ ਦਾ। ਤੇ ਅਸੀਂ ਜਿਹੜਾ ਦੁੱਧ ਦੇ ਵਿੱਚ, ਕਈ ਤਾਂ ਸਿੱਧੇ ਹੀ ਮਤਲਬ ਮਿਲਕ ਬਦਾਮ ਬਣਾਉਂਦੇ ਆ, ਦੁੱਧ ਗਰਮ ਕਰਕੇ ਉਹਦੇ ਵਿੱਚ ਕਾਸਟਰਡ ਪਾ ਦਿੰਦੇ ਆ, ਤੇ ਅਸੀਂ ਇਹ ਦੁੱਧ ਦੇ ਵਿੱਚ ਖੋਆ ਪਾ ਕੇ ਰਾਬੜੀ ਬਣਾ ਕੇ ਫੇਰ ਅਸੀਂ ਇਹਨੂੰ ਮਿਲਕ ਬਦਾਮ ਨੂੰ ਤਿਆਰ ਕਰਦੇ ਹਾਂ। ਤੇ ਨਾਲ ਨਾਲ ਤੁਸੀਂ ਜੁੜੇ ਰਹੋ, ਤੁਹਾਨੂੰ ਮੈਂ ਦਿਖਾਉਣਾ ਐਂਡ ਤੱਕ ਕਿੱਦਾਂ ਪੈਕਿੰਗ ਹੁੰਦੀ ਹੈ। ਹੁਣ ਆਪਾਂ ਇਹ ਪੈਕਿੰਗ ਇਹਦੀ ਜਿਹੜੀ ਸ਼ੁਰੂ ਕਰ ਲਈ ਆ, ਤੇ ਟੀਪ ਲਾ ਕੇ ਆਪਾਂ ਇਹਦੇ ਵਿੱਚ ਓਨੇ ਹਿਸਾਬ ਨਾਲ ਆਪਾਂ ਜਿਹੜਾ 250 ml ਜਿਹੜਾ ਤਿਆਰ ਕਰਨਾ, ਉਹ ਆਪਾਂ ਪਾ ਰਹੇ ਹਾਂ। ਮਾੜਾ ਮੈਂ ਤੁਹਾਨੂੰ ਦਿਖਾ ਵੀ ਦੇਣਾ ਚੱਕ ਕੇ। ਤੇ ਤੁਸੀਂ ਦੇਖ ਰਹੇ ਹੋ, ਪਹਿਲਾਂ ਆਪਾਂ ਕਾਜੂ, ਬਦਾਮ, ਡਰਾਈ ਫਰੂਟ ਦੀ ਜਿਹੜੀ ਪੈਕਿੰਗ ਆ ਕਰਤੀ ਹੈ, ਤੇ ਹੁਣ ਆਪਾਂ ਜਿਹੜਾ ਮਿਲਕ ਬਦਾਮ ਜਿਹੜਾ ਪਾ ਰਹੇ ਹਾਂ, ਇਹਦੇ ਵਿੱਚ ਖੋਆ ਪਾਇਆ ਹੋਇਆ, ਦੁੱਧ ਪਾਇਆ ਹੋਇਆ ਤੇ ਰਬੜੀ ਪਾਈ ਹੋਈ ਆ। ਇਹਦੀ ਆਪਾਂ 250 ml ਦੀ ਜਿਹੜੀ ਪੈਕਿੰਗ ਕਰਦੇ ਹਾਂ, ਤੇ ਇਹਦੇ ਨਾਲ ਆਪਣਾ ਆਹ ਪੀਸ ਤਿਆਰ ਆ ਜਿਹੜਾ ਬਣ ਕੇ ਹੋ ਜਾਂਦਾ।
ਸੋ ਆਪਦੇ ਪ੍ਰੋਡਕਟ ਤੇ ਤੁਸੀਂ ਜ਼ੋਰ ਲਾਓ, ਜਿਹੜੀਆਂ ਪੈਕਿੰਗ ਵਾਲੀਆਂ ਮਸ਼ੀਨਾਂ ਜਾਂ ਕੋਈ ਹੋਰ, ਜਦੋਂ ਤੁਸੀਂ ਚੰਗੀ ਮਤਲਬ ਵੱਡੇ ਲੈਵਲ ਤੇ ਗੱਲ ਕਰ ਲੈਂਦੇ ਹੋ, ਤਾਂ ਤੁਹਾਨੂੰ ਫੇਰ ਆਪਦੀਆਂ ਮਸ਼ੀਨਾਂ ਤੇ ਪੈਸੇ ਲਾਉਣੇ ਚਾਹੀਦੇ ਨੇ। ਜਿੰਨਾ ਚਿਰ ਤੁਸੀਂ 1 ਲੱਖ ਬੋਤਲ ਨਹੀਂ ਸੇਲ ਕਰਦੇ, ਓਨਾ ਚਿਰ ਤੁਹਾਨੂੰ ਮਤਲਬ ਮਸ਼ੀਨਾਂ ਤੇ ਮਤਲਬ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ। ਤੇ ਤੁਸੀਂ ਉਸ ਤੋਂ ਪਹਿਲਾਂ ਜਿਹੜਾ ਅਸੀਂ ਮਤਲਬ ਆਹ ਦੇਸੀ ਤਰੀਕਾ ਅਪਣਾਇਆ ਹੋਇਆ ਤੇ ਬਹੁਤ ਵਧੀਆ ਰਿਜ਼ਲਟ ਆ ਇਹਦਾ, ਕਿਉਂਕਿ ਅਸੀਂ ਇਹਦੇ ਨਾਲ 1000 2000 ਬੋਤਲ ਆ ਜਿਹੜੀ ਪੈਕਿੰਗ ਕਰ ਦਿੰਦੇ ਹਾਂ। ਥੋੜ੍ਹਾ ਜਿਹਾ ਟਾਈਮ ਲੱਗਦਾ, ਟਾਈਮ ਦੇ ਮੁਤਾਬਕ ਹੌਲੀ ਹੌਲੀ ਇਹ ਜਿਹੜਾ ਤਿਆਰ ਹੋ ਰਿਹਾ। ਕਈ ਬੰਦਿਆਂ ਦੀ ਸੋਚ ਹੁੰਦੀ ਆ ਵੀ ਆਪਾਂ ਮਸ਼ੀਨਾਂ ਲਾ ਲਓ ਤੇ ਆਪਾਂ ਵਧੀਆ ਕੰਮ ਚੱਲੂਗਾ, ਕਿਉਂਕਿ ਵਿਕਰੀ ਤੁਹਾਡੀ ਘੱਟ ਹੁੰਦੀ ਆ, ਤੁਸੀਂ ਇਨਵੈਸਟ ਆ ਜਿਹੜੇ ਉਹ ਤੇ ਜ਼ਿਆਦਾ ਕਰ ਦਿੰਦੇ ਹੋ ਮੈਨੂਫੈਕਚਰਿੰਗ ਤੇ। ਮੈਨੂਫੈਕਚਰਿੰਗ 'ਚ ਤੁਹਾਡੇ ਬੋਤਲ ਵਧੀਆ ਹੋਵੇ, ਪੈਕਿੰਗ ਵਧੀਆ ਹੋਵੇ ਤੁਹਾਡੀ, ਉਹ ਚੀਜ਼ਾਂ ਦੇ ਮਤਲਬ ਫਾਇਦਾ ਲਾਉਣ ਦਾ ਪੈਸੇ, ਹਨਾ। ਜੇ ਤੁਸੀਂ ਕਹੋ ਵੀ ਅਸੀਂ ਮਸ਼ੀਨਾਂ ਲਾ ਲਈਏ ਜਾਂ ਹੋਰ ਚੀਜ਼ਾਂ ਤੇ ਫਾਲਤੂ ਪੈਸੇ ਲਾ ਦਈਏ, ਉਹ ਤੇ ਲਾਉਣ ਦਾ ਕੋਈ ਫਾਇਦਾ ਨਹੀਂਗਾ। ਅਸੀਂ ਆਹ ਦੇਸੀ ਤਰੀਕਾ ਜਿਹੜਾ ਬਣਾਇਆ ਹੋਇਆ ਤੇ ਇਹਦੇ ਨਾਲ ਪੈਸਾ ਵੀ ਕੋਈ ਫਾਲਤੂ ਪੈਕਿੰਗ ਦਾ ਖਰਚਾ ਨਹੀਂ ਆਉਂਦਾ ਤੇ ਪੈਕਿੰਗ ਵੀ ਵਧੀਆ ਹੋ ਜਾਂਦੀ ਹੈ, ਤਸੱਲੀ ਨਾਲ ਪੈਕ ਹੋ ਜਾਂਦੀ ਹੈ। ਐਂ ਸਾਨੂੰ ਪਤਾ ਲੱਗਦਾ ਇਹਦੇ ਵਿੱਚ ਕੋਈ ਫਾਲਤੂ ਚੀਜ਼ ਆ ਜਿਹੜੀ ਨਹੀਂ ਪਈ ਹੋਈ। ਜਿਵੇਂ ਹੁਣ ਆਹ ਇਹਦੇ ਵਿੱਚ ਅਸੀਂ ਪਾਇਆ ਹੋਇਆ ਪਾਊਡਰ ਪਾਇਆ ਹੋਇਆ, ਸੌਂਫ ਵਾਲਾ ਪਾਊਡਰ, ਨਹੀਂ ਇਲਾਇਚੀ ਵਾਲਾ ਪਾਊਡਰ, ਤੇ ਉਹ ਸਾਨੂੰ ਪਤਾ ਲੱਗ ਰਿਹਾ ਵੀ ਇਹਦੇ ਵਿੱਚ ਪਾਇਆ ਹੋਇਆ। ਜਦੋਂ ਕੋਈ ਹੋਰ ਚੀਜ਼ ਆ ਜ਼ਿਆਦਾ ਕੁਆਂਟਿਟੀ 'ਚ ਬਣਾਉਂਦੇ ਹਾਂ, ਨਹੀਂ ਪਤਾ ਲੱਗਦਾ ਹਨਾ ਵੀ ਇਹਦੇ ਵਿੱਚ ਕੀ ਮਤਲਬ ਖਰਾਬੀ ਹੈ ਜਾਂ ਕੋਈ ਹੋਰ। ਹੁਣ ਸਾਰਾ ਕੁਝ ਆਪਣੀ ਨਿਗਾਹ ਦੇ ਵਿੱਚ ਹੈ, ਜਿਵੇਂ ਆਹ ਬਣਿਆ ਹੋਇਆ ਇਹਦੇ ਵਿੱਚ ਆਪਣੀ ਟੈਂਕੀ ਦੇ ਵਿੱਚ। ਤੇ ਜਦੋਂ ਇਹ ਆਪਾਂ ਠੰਡਾ ਕਰਕੇ ਇਹਨੂੰ ਰੈਡੀ ਕਰਕੇ ਬਣਾਵਾਂਗੇ ਤਾਂ ਉਹਦਾ ਟੇਸਟ ਆ ਜਿਹੜਾ ਬਹੁਤ ਵਧੀਆ ਹੋਊਗਾ। ਜ਼ਿਆਦੇ ਕੁਆਂਟਿਟੀ 'ਚ ਸਮਾਨ ਵੇਚਣ ਨਾਲੋਂ, ਬਲਕ 'ਚ ਸਮਾਨ ਵੇਚਣ ਨਾਲੋਂ ਤੁਸੀਂ ਘੱਟ ਆ ਜਿਹੜਾ ਸਮਾਨ ਥੋੜ੍ਹੀ ਕੁਆਂਟਿਟੀ 'ਚ ਵੇਚੋ, ਉਹਦੀ ਕੁਆਲਿਟੀ ਵੀ ਵਧੀਆ ਹੋਊਗੀ ਤੇ ਲੋਕ ਵੀ ਤੁਹਾਡੇ ਨਾਲ ਜੁੜਨਗੇ। ਜਦੋਂ ਤੁਸੀਂ ਕੁਆਲਿਟੀ ਨਾਲ ਸਮਝੌਤਾ ਨਹੀਂ ਕਰੋਗੇ ਤਾਂ ਤੁਹਾਡਾ ਪ੍ਰੋਡਕਟ ਉਹ ਵਧੀਆ ਹੋਊਗਾ। ਤੇ ਮੈਂ ਤੁਹਾਨੂੰ ਇਹਦੇ ਤੇ ਸੀਲ ਜਿਹੜੀ ਚੱਕੀ ਮਾੜਾ ਜਿਹਾ, ਢੱਕਣ ਕਿੱਥੇ ਪਏ ਨੇ, ਤੁਹਾਨੂੰ ਪ੍ਰੋਪਰ ਜਿਹੜਾ ਪੂਰਾ ਰੈਡੀ ਕਰਕੇ ਇਹ ਦਿਖਾਉਣਾ ਮੈਂ। ਜਿੰਨੇ ਕੁ ਮੇਰੇ ਵੀਰ ਭਰਾ ਮੈਨੂੰ ਦੇਖਦੇ ਆ, ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੇ ਬੰਦੇ ਨਵੇਂ ਕੰਮ ਕਾਰ ਕਰਦੇ ਨੇ ਤੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਜਿਹੜਾ ਹੱਥੀਂ ਤੁਸੀਂ ਆਪਦੇ ਸਿਸਟਮ ਨਾਲ ਜਿਹੜਾ ਕੰਮ ਕਰ ਸਕਦੇ ਹੋ। ਤੇ ਕਈਆਂ ਦੇ ਮਨ 'ਚ ਇਹ ਹੁੰਦਾ ਹੈ ਵੀ ਯਾਰ ਅਸੀਂ ਵੀ ਇੰਨੇ ਪੈਸੇ ਕਿਵੇਂ ਲਾਵਾਂਗੇ, ਇੰਨਾ ਜਿਹੜਾ ਪੈਦਾਵਾਰ ਕਰਦੇ ਆ ਤਾਂ ਉਹਦੀ ਪੈਕਿੰਗ ਕਿਵੇਂ ਹੋਊਗੀ। ਤੁਸੀਂ ਹੱਥਾਂ ਨਾਲ ਬੜੀ ਸੋਹਣੀ ਪੈਕਿੰਗ ਕਰ ਸਕਦੇ ਹੋ, ਬਹੁਤ ਬਾਕਮਾਲ ਜਿਹੜੀ ਪੈਕਿੰਗ ਹੁੰਦੀ ਆ। ਜਿਹੜੀਆਂ ਮਤਲਬ ਮਸ਼ੀਨਾਂ ਨਹੀਂ ਕਰ ਸਕਦੀਆਂ, ਉਹ ਬੰਦਾ ਆਪਦੇ ਹੱਥਾਂ ਨਾਲ ਕੰਮ ਕਰ ਸਕਦਾ। ਤੇ ਹੱਥਾਂ ਨਾਲ ਜਦੋਂ ਕੰਮ ਕਰਦੇ ਆ ਤੇ ਉਹ ਤੁਹਾਨੂੰ ਪਤਾ ਹੀ ਆ ਵੀ ਬਹੁਤ ਵਧੀਆ ਹੁੰਦਾ। ਤੇ ਤੁਹਾਨੂੰ ਮੈਂ ਇਹਦੇ ਸੀਲ ਲਾਈ ਲੈ ਇਹਨਾਂ ਦੇ ਬੋਤਲਾਂ ਦੇ ਸੀਲ ਢੱਕਣ ਜਿਹੜੀ ਲੱਗਦੀ ਆ, ਤੁਹਾਨੂੰ ਦਿਖਾਉਣਾ ਤਿਆਰ ਕਰਕੇ।
ਤੇ ਹੋ ਗਿਆ ਰੈਡੀ ਆਪਣਾ ਮਿਲਕ ਬਦਾਮ। ਇਹਨੂੰ ਆਪਾਂ ਠੰਡਾ ਕਰਾਂਗੇ, ਪੀਵਾਂਗੇ ਤੇ ਇਹਦਾ ਫਿਰ ਤੁਸੀਂ ਸਵਾਦ ਆ ਜਿਹੜਾ ਬਾ ਕਮਾਲ ਹੋਊਗਾ। ਮੈਂ ਇਹ ਦੱਸਣਾ ਚਾਹੁੰਦਾ ਸੀ ਸਾਰੀ ਵੀਡੀਓ ਦੇ ਵਿੱਚ, ਤੁਸੀਂ ਆਪਦੇ ਹੱਥੀਂ ਜਿਹੜੀ ਕਿਰਤ ਕਰੋਗੇ ਤੇ ਉਹਦਾ ਜਿਹੜਾ ਰਿਜ਼ਲਟ ਆ ਬਾ ਕਮਾਲ ਹੋਊਗਾ, ਬਹੁਤ ਵਧੀਆ ਹੋਊਗਾ। ਇਹ ਅਸੀਂ ਐਤਕੀਂ ਸਟਿੱਕਰ ਥੋੜ੍ਹੇ ਜਿਹੇ ਮਤਲਬ ਇਸ ਹਿਸਾਬ ਦੇ ਬਣਾਏ ਸੀਗੇ ਵੀ ਜਿਹੜਾ ਮਤਲਬ ਟਰਾਇਲ ਸੀ ਸਾਡਾ। ਆਉਣ ਵਾਲੇ ਟਾਈਮ 'ਚ ਤੁਹਾਨੂੰ ਇਹ ਤੋਂ ਵੀ ਵਧੀਆ ਜਿਹੜੇ ਸਟਿੱਕਰ। ਆਪਣਾ ਜਿਹੜਾ ਮਿਲਕ ਬਦਾਮ ਆ ਪੈਕਿੰਗ ਕਰ ਰਹੇ ਸੀ, ਉਹ ਬਣ ਕੇ ਬਿਲਕੁਲ ਰੈਡੀ ਹੋ ਗਿਆ। ਤੇ ਕਿਸੇ ਵੀ ਵੀਰ ਭਰਾ ਨੂੰ 20, 50, 100 ਜਿੰਨੇ ਵੀ ਪੀਸ ਚਾਹੀਦੇ ਆ, ਕੋਈ ਫੰਕਸ਼ਨ ਆ ਤੁਹਾਡੇ, ਕੋਈ ਪਾਰਟੀ ਆ, ਕੋਈ ਬਰਥਡੇ ਪਾਰਟੀ ਆ ਜਾਂ ਕੋਈ ਹੋਰ ਪ੍ਰੋਗਰਾਮ ਆ, ਤੁਸੀਂ ਸਾਡੇ ਕੋਲੋਂ ਆਰਡਰ ਕਰ ਸਕਦੇ ਹੋ। New Janta Dairy And Sweets, Maur Mandi. ਕਿਸੇ ਵੀ ਵੀਰ ਭਰਾ ਨੂੰ ਲੋੜ ਹੋਈ, ਅਸੀਂ ਡਿਲੀਵਰੀ ਵੀ ਕਰਦੇ ਹਾਂ। ਜਿੱਥੇ ਵੀ ਤੁਸੀਂ ਡਿਲੀਵਰੀ ਕਰਾਉਣਾ ਚਾਹੁੰਦੇ ਹੋ ਤਾਂ ਅਸੀਂ ਉੱਥੇ ਡਿਲੀਵਰੀ ਵੀ ਕਰਦੇ ਹਾਂ। ਪੂਰੇ ਪੰਜਾਬ ਦੇ ਵਿੱਚ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਬਹੁਤ ਘੱਟ ਰੇਟ ਦੇ ਉੱਤੇ ਜਿਹੜੀ ਪੈਕਿੰਗ ਹੁੰਦੀ ਆ, ਤੁਹਾਡੇ ਪ੍ਰੋਡਕਟ ਦੇ ਵਿੱਚ ਜਾਨ ਹੋਣੀ ਚਾਹੀਦੀ ਆ ਤੇ ਹੋਰ ਫਾਲਤੂ ਚੀਜ਼ਾਂ ਤੇ ਪੈਸੇ ਲਾਉਣ ਨਾਲੋਂ ਤੁਸੀਂ ਆਪਦੇ ਪ੍ਰੋਡਕਟ ਦੇ ਉੱਤੇ ਜਾਨ ਲਾਓ ਤੇ ਸੋ ਜਿਹੜਾ ਲੋਕਾਂ ਨੂੰ ਪਸੰਦ ਆਵੇ ਤੇ ਤੁਹਾਨੂੰ ਹੋਰ ਜਿਹੜੇ ਆਰਡਰ ਮਿਲਣ, ਤੁਹਾਡਾ ਕੰਮ ਕਾਮਯਾਬ ਹੋ ਸਕੇ। ਥੱਲਿਓਂ ਜਦੋਂ ਤੁਸੀਂ ਕਾਰੋਬਾਰ ਸ਼ੁਰੂ ਕਰੋਗੇ ਤਾਂ ਆਟੋਮੈਟਿਕ ਹੀ ਤੁਹਾਡਾ ਮਤਲਬ ਵਧੀਆ ਹੋਊਗਾ, ਕਿਉਂਕਿ ਤੁਹਾਡੇ ਕੁਆਲਿਟੀ 'ਚ ਜਿਹੜੀ ਆ ਪ੍ਰੋਡਕਟ 'ਚ ਜਾਨ ਹੋਊਗੀ ਤੇ ਲੋਕ ਆਟੋਮੈਟਿਕ ਹੀ ਇਸ ਚੀਜ਼ ਨੂੰ ਪਸੰਦ ਕਰਨਗੇ। ਜਦੋਂ ਤੁਸੀਂ ਹੋਰ ਚੀਜ਼ਾਂ ਤੇ ਫਾਲਤੂ ਪੈਸੇ ਲਾ ਦਿੰਦੇ ਹੋ ਸ਼ੋਅ ਵਾਲੀ ਤੇ, ਤੇ ਉਦੋਂ ਫਿਰ ਤੁਹਾਡਾ ਪ੍ਰੋਡਕਟ ਹੈ ਜਿਹੜਾ, ਕੁਆਲਿਟੀ ਹੈ ਜਿਹੜੀ ਲੋ ਹੋ ਜਾਂਦੀ ਹੈ। ਇਹਦੇ ਨਾਲ ਤੁਹਾਡੇ ਕੁਆਲਿਟੀ 'ਚ ਪੂਰੀ ਜਾਨ ਹੈ, ਇਹਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਅਸੀਂ ਮਿਲਕ ਬਦਾਮ ਨਿਊ ਜਨਤਾ ਡੇਅਰੀ ਵਾਲਿਆਂ ਦਾ ਪੀਤਾ ਤੇ ਤੁਹਾਨੂੰ ਟੇਸਟ ਬਹੁਤ ਵਧੀਆ ਲੱਗੂਗਾ। ਸਤਿ ਸ੍ਰੀ ਅਕਾਲ, ਜਿਉਂਦੇ ਵੱਸਦੇ ਰਹੋ।